ਹੈਲੋ, ਹਾਂਜੀ, ਲਓ ਪੰਜ ਦੀ ਕਬੱਡੀ। ਉਹ ਰਾਮੂ ਦਾ ਉਹਨਾਂ ਦੇ ਬੁੜੇ ਦਾ ਨਾਂ ਯਾਰ ਨਹੀਂ ਆਇਆ ਪਲੇਅਰ ਮੇਰੇ ਨਾਲ ਗੁੱਸਾ ਕਰਦਾਗਾ। ਤੁਸੀਂ ਸਹੀ ਨਾਂ ਦੱਸੋ, ਕਿਉਂਕਿ ਇਹ ਫਿਰ ਇੱਥੇ ਸਥਿਤੀਆਂ ਜਿਹੜੀਆਂ ਗਲਤ ਹੋ ਜਾਂਦੀਆਂ ਨੇ। ਤੁਸੀਂ ਆਪ ਕਹਿ ਕੇ ਗਏ ਹੋਗੇ ਜਿੰਨੇ ਕੁ ਪਲੇਅਰਾਂ ਨੂੰ ਜਾਣਦੇ ਆਪਾਂ ਉਹਨਾਂ ਦੇ ਨਾਂ। ਲਓ ਜੀਤ ਸਿੰਘ ਇੱਕ ਪਾਸੇ ਆਓ। ਪਹਿਲਾ ਮਹਿਰਾਜ ਦੀ ਟੀਮ ਖੇਤਾਂ ਵਾਲੇ ਪਾਸੇ ਆ, ਗਿੱਲ ਕਲਾਂ ਦੀ ਟੀਮ ਜਿਹੜੀ ਖੇਡ ਰਹੀ ਆ ਉਹ ਇਧਰਲੇ ਪਾਸੇ ਖੇਡ ਰਹੇ ਨੌਜਵਾਨ ਸਕੂਲ ਵਾਲੀ ਸਾਈਡ। ਜਗਜੀਤ ਸਿੰਘ, ਓਕੇ ਬਾਈ। ਲਓ ਰੇਸ਼ਮ ਫੇਰ ਚੰਗੀ ਮਿਹਨਤ ਆਈ ਹੋਵੇ, ਜੱਫਾ ਕੋਈ ਲੱਗੇ ਨਾ ਤਾਂ ਫੇਰ ਦੁੱਖ ਹੁੰਦਾ ਏ। ਰੇਡਰ ਹੋਵੇ ਚੰਡਿਆ ਕਿਸੇ ਚੰਡੇ ਕਿਸੇ ਕੋਚ ਦਾ ਹੱਥ ਲਾ ਕੇ ਭੱਜੇ ਨਾ ਤਾਂ ਫੇਰ ਦੁੱਖ ਹੁੰਦਾ ਏ। ਸਾਉਣ ਦੀ ਮਸੂਰੀ ਪੂਰੀ ਹੁੰਦੀ ਏ ਇਲਾਕੇ ਵਿੱਚ, ਬੱਦਲ ਵਾਂਗੂ ਗੱਜੇ ਨਾ ਤਾਂ ਫੇਰ ਦੁੱਖ ਹੁੰਦਾ ਏ। ਸੈਮੀ ਫਾਈਨਲ ਖੜਕ ਕੇ ਲੱਗੇ ਨਾ ਤਾਂ ਭਦੌੜ ਵਾਲਿਆ ਫੇਰ ਦੁੱਖ ਹੁੰਦਾ ਏ। ਬਾਈ ਜੀ ਮੁਫਤ ਦੇ ਗਰਾਊਂਡ 'ਚ ਪਹੁੰਚਾਈ ਜਾਵੇ। ਇੱਕ ਪਾਸੇ ਪਿੱਥੋਂ ਦਾ ਗੁੱਗੂ ਗਿੱਲ, ਪਈ ਹੋਈ ਨੌਜਵਾਨ ਦੀ ਕਬੱਡੀ ਗੁੱਗੂ ਨਾ ਇਸ ਖਿਡਾਰੀ ਦਾ, ਜਿੱਥੇ ਆਪਾਂ ਦੇਖਦੇ ਵੀ ਸਾਡੇ ਵੀ ਰਿੰਕੂ ਵਰਗੇ ਬਹੁਤ ਵਧੀਆ ਜਿਹੜੀਆਂ ਲਾਈਨਾਂ ਜਿਹੜੇ ਲਿਖ ਕੇ ਧੰਨਵਾਦ ਕਰਦੇ ਹਾਂ ਗਰਾਊਂਡ ਵਾਲੇ ਤੋਂ। ਲਓ ਇਧਰਲੇ ਪਾਸੇ ਮਹਿਰਾਜ ਪਿੰਡ ਦਾ ਖਹਿਰਾ, ਪਰ ਗੁੱਗੂ ਨੌਜਵਾਨ ਸਰਦਾਰਾਂ ਦੇ ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਤੀਜੇ ਰਾਉਂਡ ਦਾ ਪਹਿਲਾ ਮੈਚ ਚੜਿੱਕ ਤੇ ਫੱਕਰ ਝੰਡਾ ਜੀਤ ਤੇ ਦੂਜੇ ਪਾਸੇ ਸ਼ੀਰਾ। ਹੁਣ ਦੇਖਦੇ ਵੀ ਨੌਜਵਾਨ ਜੀਤ ਜੱਫਾ ਲਾਊ ਜਾਣਾ, ਪਰ ਸ਼ੀਰਾ ਨੌਜਵਾਨ ਮਹਿਰਾਜ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਰੇਸ਼ਮ ਇੰਦਗੜੀਆ ਵੱਡੇ ਮਾਨਾਂ ਸਨਮਾਨਾਂ ਦੀ ਗੱਲ, ਚੌਥਾ ਵਰਲਡ ਕਬੱਡੀ ਦਾ ਕੱਪ ਹੋਣਾ, ਲੋਕੀ ਇਹ ਚਰਚਾ ਵਿੱਚ ਹੋਣ ਲੱਗੀ। ਕਈ ਦੇਸ਼ਾਂ ਨੇ ਸੱਦੇ ਭੇੜ ਤੇ ਫੈਡਰੇਸ਼ਨ ਕਈ ਕਬੱਡੀ ਦੀਆਂ ਟੀਮਾਂ ਬਣਾਉਣ ਲੱਗੀ। ਮੇਰੇ ਪੁੱਤ ਦੀ ਐਤਕੀ ਚੋਣ ਹੋਣੀ, ਬੇਬੇ ਰਿਸ਼ਤੇਦਾਰਾਂ ਨੂੰ ਫੋਨ ਤੇ ਸੁਣਾਉਣ ਲੱਗੀ। ਸਰਕਾਰੀ ਨੌਕਰੀ ਤੇ ਨਾਲੇ ਦੋ ਕਰੋੜ ਮਿਲਣਾ, ਸਰਕਾਰ ਮਿਹਨਤਾਂ ਦਾ ਮੁੱਲ ਪਾਉਣ ਲੱਗੀ। ਕਿਹੜੇ ਸਥਾਨਾਂ ਤੇ ਕਬੱਡੀ ਦੇ ਮੈਚ ਹੋਣੇ ਭਦੌੜ ਵਾਲਿਆ। ਕੇਵਲ ਸਿੰਘ ਮਹਿਰਾਜ ਪਿੰਡ ਦਾ ਸਿੱਧ ਬਾਬਾ ਤਿਲਕ ਰਾਏ ਸਪੋਰਟਸ ਕਲੱਬ ਦੇ ਸੈਂਬਰ ਵਰਗੇ, ਜਤਿੰਦਰ ਵਰਗੇ, ਅਮਨ ਵਰਗੇ ਸਾਡੇ ਵੀਰ ਬੰਸਾ ਪਹੁੰਚਿਆ। ਉਸ ਵਕਤ ਸੰਧਿਆ ਵਰਗੇ ਵੀਰ ਆਇਆ, ਉਸ ਵਕਤ ਦਾ ਖਿਡਾਰੀ ਆ ਕੇਵਲ। ਇਧਰਲੇ ਪਾਸੇ ਜੱਸਾ ਹੁਣ ਲੱਕ ਫੜਿਆ ਗਿਆ, ਬੱਲੇ ਬੱਲੇ ਸਾਵਾ। ਖਿਡਾਰੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਆਪਾਂ ਦੂਰ ਨੇੜੇ ਤੋਂ ਸਾਡੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਤ ਬਾਬਾ ਚੰਨਣ ਸਿੰਘ ਜੀ ਸਪੋਰਟਸ ਕਲੱਬ ਸਾਰਿਆਂ ਦਾ ਧੰਨਵਾਦ ਕਰਦਾ। ਪੰਜ ਤਰੀਕ ਚੱਕ ਬਖਤੂ ਦੇ ਟੂਰਨਾਮੈਂਟ ਦੀ ਆ, ਉੱਥੇ ਵੀ ਮੋਟਰਸਾਈਕਲ ਦੇਣੇ ਆ, ਤੇ ਚਾਰ ਤਰੀਕ ਤੱਬਾ ਮੰਡੀ ਦੇ ਟੂਰਨਾਮੈਂਟ ਦੀ ਆ, ਅੱਠ ਤਰੀਕ ਨੂੰ ਰਾਮਪੁਰੇ ਦੇ ਕਬੱਡੀ ਕੱਪ ਦੇ ਵੀ ਮੋਟਰਸਾਈਕਲ ਦੇਣੇ ਆ, ਪੰਦਰਾਂ ਤਰੀਕ ਸ਼ਹਿਰ ਦੇ ਟੂਰਨਾਮੈਂਟ ਦੀ। ਲਓ ਜਸਪ੍ਰੀਤ ਸਿੰਘ ਆਂਡਾ, ਜਿੱਥੇ ਸਾਡੇ ਵੀ ਜਗਮੀਤ ਭੈਣੀ ਵਾਲਾ ਕਹਿੰਦਾ ਜਿਹਨੇ ਵੀ ਇਸ ਨੌਜਵਾਨ ਦਾ ਕੀਤਾ ਜਾਊਗਾ। ਚੜੇ ਤੇ ਫੱਕਰ ਝੰਡਾ ਪਹਿਲੇ ਮੈਚ ਲਈ ਦੋਨੇ ਟੀਮਾਂ ਜਿਹੜੀਆਂ ਕਿਰਪਾ ਕਰਕੇ ਰੈਡੀ ਰਹਿਣ।
ਉਹਨਾਂ ਦੇ ਜਿਹੜੇ ਮੁਕਾਬਲੇ ਆ, ਇਧਰਲੇ ਪਾਸੇ ਜੀਤ ਨੌਜਵਾਨ, ਪਰ ਸ਼ੀਰੇ ਨੂੰ ਜੱਫਾ ਜਿਹੜਾ ਨਹੀਂ ਲਾ ਸਕਿਆ। ਪਿੱਥੋਂ ਵਾਲੇ ਉਸ ਨੌਜਵਾਨ ਨੂੰ ਸਾਡੇ ਵੀਰ ਮਾਣੇ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਨੌਜਵਾਨ ਗੱਗੂ ਕਬੱਡੀ ਪਾ ਰਿਹਾ, ਵੱਡੇ ਮਾਨ ਸਨਮਾਨ ਆਏ ਨੇ, ਕਿਉਂਕਿ ਆਪਾਂ ਖਿਡਾਰੀਆਂ ਦੀ ਗੱਲ ਕਰਨੀ ਆ, ਨੌਜਵਾਨਾਂ ਦੀ ਗੱਲ ਕਰਨੀ ਆ। ਦਾਇਰੇ ਤੇ ਮੇਰੇ ਦਰਸ਼ਕ ਵੀਰ ਬੈਠੇ ਆ। ਰੇਸ਼ਮ ਕਬੱਡੀ ਪਾ ਰਿਹਾ, ਪੁਆਇੰਟ ਉਧਰਲੇ ਪਾਸੇ ਰੇਡਰ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਮੇਰੇ ਫੁੱਫੜ ਜੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਮਿੱਠੂ ਮੈਂਬਰ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਉਹਨਾਂ ਵੱਲੋਂ ਵੀ ਰੂਪ ਸਿੰਘ ਜੀ ਬੈਠੇ ਆ, ਵੱਡੇ ਮਾਨ ਸਨਮਾਨ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੇ ਮਾਨ ਸਨਮਾਨ ਬੋਲਣ ਤੋਂ ਖੁਸ਼ ਹੋ ਕੇ ਸੌ ਰੁਪਿਆ ਇਹ ਕੇਵਲ ਤੇ ਜੱਸਾ। ਪਾਸੇ ਮਾਣਾ ਵੀਰ ਕਹਿੰਦਾ ਵੀ ਗਿੱਲਾਂ ਵਾਲਾ ਜਿਹੜਾ ਵੀ ਜੱਫਾ ਲਾਊਗਾ ਦੋ ਸੌ ਰੁਪਿਆ ਦਿੱਤਾ ਜਾਊਗਾ। ਸਾਡੇ ਵੀਰ ਮਾਣੇ ਤੇ ਮਖਾਣੇ ਵਰਗੇ ਜ਼ਿੰਦਗੀ ਦੇ ਅਜੀਜ਼ ਮਿੱਤਰਾ, ਮਾਨਯੋਗ ਜਗਰਾਜ ਸਿੰਘ ਦੇ ਜਿਹੜੇ ਲੜਕੇ ਨੇ, ਜਿਹੜਾ ਵੀ ਨੌਜਵਾਨ ਗਿੱਲਾਂ ਵਾਲਾ ਜੱਫਾ ਲਾਊਗਾ ਦੋ ਸੌ ਰੁਪਿਆ ਉਸ ਜਾਫੀ ਨੂੰ ਵਿਸ਼ੇਸ਼ ਤੌਰ ਤੇ ਦਿੱਤਾ ਜਾਊਗਾ। ਲਓ ਰੇਸ਼ਮ ਦੀ ਪਈ ਹੋਈ ਕਬੱਡੀ ਆ। ਨੌਜਵਾਨ ਨੇ ਰਾਮਪੁਰੇ ਦੇ ਟੂਰਨਾਮੈਂਟ ਦੇ ਮਿੰਟੂ ਵੀਰ ਮੋਟਰਸਾਈਕਲ ਜਿੱਤਾ ਸੀ ਪਵਨ, ਪਰ ਆਹ ਨੌਜਵਾਨਾਂ 'ਚ ਦੇਖਦਾ ਵੀ ਐਲਸੀ ਦੇ ਖਿਤਾਬ ਵੱਲ ਵਧਦਾ ਜਾਂਦਾ। ਰੇਸ਼ਮ ਇਨਗੜੀਆ ਆਪਣੀ ਟੀਮ ਗਿੱਲ ਕਲਾਂ ਦੇ ਲਈ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ।
ਭਾਈ ਧੌਲੇ ਤੋਂ ਜਿਹੜੇ ਛੋਟੇ ਹਾਥੀ ਦੇ ਮੁੰਡੇ ਆਏ ਆ, ਉਹ ਆਏ ਗੇਟ ਕੋਲੇ ਵਾਇਆ ਨਾ। ਧੌਲੇ ਤੋਂ ਜਿਹੜੇ ਮੁੰਡੇ ਆਏ ਨੇ ਛੋਟੇ ਹਾਥੀ ਦੇ।
ਹੈਲੋ ਬਾਈ ਜੀ, ਮੂਸਰੇ ਜਿਹੜੇ ਵੀਰ ਕੋਲੇ ਗਰਾਊਂਡ 'ਚ ਜਾਈ ਜਾਵੇ, ਬਾਬੀ ਵੀਰ ਕੋਲੇ ਪਲੀਜ਼। ਮੈਂ ਬੇਨਤੀ ਕਰਦਾ ਕਿ ਸਿੰਘ ਦਾ ਪੁੱਤਰ ਆ ਗਿੱਲ ਕਲਾਂ ਦੇ ਲਈ ਨੌਜਵਾਨ ਅੱਜ ਵੱਡੇ ਮਾਨ ਸਨਮਾਨ ਵੀ ਹੋਣਿਆ। ਇਸ ਬਾਬਾ ਚੰਨ ਸਿੰਘ ਸਪੋਰਟਸ ਕਲੱਬ ਵੱਲੋਂ ਇਸ ਖਿਡਾਰੀ ਦਾ ਵੱਡਾ ਮਾਨ ਸਨਮਾਨ ਵੀ ਹੋਣਾ। ਖੈਰ ਲੱਗਿਆ ਹੋਇਆ ਬਚੀਆ ਜਸਪ੍ਰੀਤ ਆਂਡਾਗਾ, ਢਲਵਾ ਵਾਲਾ ਬਾਂਸਾਗਾ। ਲੈ ਵੀ ਢਲਵਾ ਵਾਲੇ ਨੌਜਵਾਨਾਂ ਜਾਂ ਫਿਰ ਬਚੀ ਕਰਦੇ ਕੋਈ ਵੱਖਰੀ ਜੀ ਗੱਲ, ਪਰ ਗੁੱਗੂ ਗਿੱਲ ਆਪਾਂ ਦੇਖਦੇ ਹਾਂ ਵੀ ਪਿੱਥੋਂ ਦੇ ਜੇਕਰ ਸੁੱਚੇ ਵਰਗੇ ਖਰਾਜੀ ਵੀ ਆ ਸਾਡਾ ਵੀ, ਉਹ ਵੀ ਕਬੱਡੀ ਮੈਚਾਂ ਦਾ ਆਨੰਦ ਮਾਰਿਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਫੱਕਰ, ਝੰਡਾ ਤੇ ਚੜਿੱਕ,
ਸਿਕੰਦਰ ਤੇ ਗੁਰ- ਗੁਰਵੀਰ ਸਟੇਜ ਕੋਲੇ ਆ ਜਾਣ। ਪ੍ਰਗਟ ਵਿੱਕੀ।
ਠੀਕ ਹੈ। ਇਸ ਦਰਸ਼ਕ ਵੀਰ ਦੇਖ ਰਹੇ ਵੀ ਇਕੱਠ ਮੈਨੂੰ ਲੱਗਦਾ ਸੁਖਣੇ ਜਿੰਨਾ ਆਪਾਂ ਹਿਸਾਬ ਲਾਇਆ ਸੀ ਉਹ ਤੋਂ ਡਬਲ, ਕਿਉਂਕਿ ਜਿਹੜਾ ਹੋ ਚੁੱਕਿਆ। ਉਧਰਲੇ ਪਾਸੇ ਦਾਇਰੇ ਤੇ ਨੌਜਵਾਨ ਵੀਰ ਮੇਰੇ ਬਜ਼ੁਰਗ ਪਿਤਾ ਸਮਾਨ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਰੇਸ਼ਮ ਇੰਦਗੜੀਆ ਚੌਕਾਂ ਦੇ ਕਬੱਡੀ ਕੱਪ ਦੇ ਭੋਲੂ ਨੌਜਵਾਨ ਨੇ ਕੂਲਰ ਜਿੱਤਿਆ ਸੀਗਾ, ਪਰ ਇਧਰਲੇ ਪਾਸੇ ਪੁਆਇੰਟ ਰੇਡਰ ਦਾ, ਰੇਡਰ ਦਾ, ਰੇਡਰ ਦਾ ਨਿੰਮਾ ਸਾਡਾ ਵੀਰ।
ਹਾਂਜੀ, ਹੈਲੋ, ਹਾਂਜੀ, ਜਿਹੜੇ ਵੀਰਾਂ ਦੀ ਵਿਸ਼ਾਲ ਮਾਰਚ ਤੇ ਡਿਊਟੀ ਆ, ਉਹਨਾਂ ਨੂੰ ਬੇਨਤੀ ਹੈ ਵੀ ਆ ਜਾਓ।
ਰੈਡੀ ਹੋ ਜਾਓ ਜੀ, ਰੈਡੀ ਹੋ ਜਾਓ।
ਹਾਂਜੀ, ਉਹਨਾਂ ਨੂੰ ਸਟੇਜ ਕੋਲੇ ਭੇਜ ਦਿਓ। ਮੇਰੇ ਵੀਰਾਂ ਨੂੰ ਬੇਨਤੀ ਆ, ਆ ਜਾਓ ਪਿੰਡ ਵਾਲਿਓ।
ਬਿਲਕੁਲ ਜੀ, ਇਹ ਜਿਹੜਾ ਕਬੱਡੀ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਆ, ਕਿਉਂਕਿ ਜਿਵੇਂ ਕਹਿੰਦੇ ਸ਼ਹੀਦੋਂ ਕੀ ਟਾਈਮ ਪਰ ਲੱਗੇਂਗੇ ਬਰਸ ਮੇਲੇ, ਬੱਦਰ ਪਰ ਮਿਟਣ ਵਾਲੇ ਕਾ ਇਹੀ ਨਿਸ਼ਾਨ ਹੋਗਾ।
ਕਬੱਡੀਆਂ ਬੜੀਆਂ ਟੌਪ ਦੀਆਂ ਪਾ ਰਿਹਾ ਆ। ਆਪਾਂ ਨੌਜਵਾਨਾਂ ਦਾ ਵੀ ਇੱਕ ਤਰ੍ਹਾਂ ਦਾ ਵੱਡਾ ਮਾਣ ਕਰਦੇ ਆ ਵੀ ਪਿੰਡ ਦੇ ਲਈ ਖੇਡਦਾ, ਸੱਤਰ ਕਿਲੋ ਵਜਣਾ, ਪਚੱਤਰ ਚ ਕਬੱਡੀਆਂ ਪਾ ਰਿਹਾ। ਇਹ ਗੁੱਗੂ ਪਿੱਥੋਂ ਸੀਰੇ ਦਾ ਗਰਾਈਆ। ਬਾਰ੍ਹਵੇਂ ਮਹੀਨੇ, ਗਿਆਰ੍ਹਵੇਂ ਮਹੀਨੇ ਪਿੱਥੋਂ ਦੀ ਧਰਤੀ ਤੇ ਕਬੱਡੀ ਦਾ ਟੂਰਨਾਮੈਂਟ। ਸਾਡਾ ਵੀਰ ਸ਼ੀਰਾ ਦੱਸਦਾ ਵੀ ਉੱਥੇ ਵੀ ਦੁਨੀਆ ਦੇ ਮਹਾਨ ਖਿਡਾਰੀਆਂ ਨੇ ਪਹੁੰਚਣਾ। ਲੋ ਗੁੱਗੂ ਫੇਰ ਗਿੱਲ ਕਲਾਂ ਦੀ ਟੀਮ ਦੇ ਲਈ। ਰੇਸ਼ਮ ਆ ਗਿਆ ਕੰਨੀ ਤੇ, ਰੇਸ਼ਮ ਆ ਗਿਆ ਕੰਨੀ ਤੇ, ਰੇਸ਼ਮ ਆ ਗਿਆ ਕੰਨੀ ਤੇ, ਕਿਉਂਕਿ ਪਤਾ ਲੱਗਦਾ ਵੀ ਟੀਮ ਦੇ ਇੱਕ ਪਾਸੇ ਰੇਸ਼ਮ ਕੰਨੀ ਤੇ ਆ ਗਿਆ, ਕੇਬਲ ਦੀ ਕਬੱਡੀ ਆ। ਹੁਣ ਦੂਜੇ ਪਾਸੇ ਜੱਸਾਗਾ, ਏ ਜੱਸਾ ਕੇਬਲ, ਜੱਸਾ ਕੇਬਲ। ਮੈਚ ਜਿਹੜਾ ਸਮਾਪਤ। ਬਹੁਤ ਵਧੀਆ ਮੈਚ। ਲੈ ਵੀ ਨੌਜਵਾਨੋ,
ਆ ਜਾਓ ਵਿੱਕੀ, ਗਾਹ ਕਿੱਧਰ ਜਾਂਦੇ ਹੋ ਇੱਧਰ? ਵਿੱਕੀ, ਗਾਹ ਕਿੱਧਰ ਜਾਂਦੇ ਹੋ ਯਾਰ?
ਕਹਿੰਦੇ ਵੀ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਕੰਤੀ ਵੀਰ, ਦੋ ਮਿੰਟ ਵਾਸਤੇ ਮੈਚ ਰੋਕਣੀ ਆ।
ਇੱਕ ਮਿੰਟ ਜੀ, ਪਹਿਲਾਂ ਦੇ ਵਿੱਚ ਟੀਮ ਕਿਉਂਕਿ ਲਾਸਟ ਕਬੱਡੀ ਤੇ ਜਿੱਤ ਹਾਰ ਹੋਈ ਆ। ਸਾਢੇ ਨੌ ਪੁਆਇੰਟ ਗਿੱਲ ਕਲਾਂ ਦੀ ਟੀਮ ਦੇ, ਗਿਆਰਾਂ ਪੁਆਇੰਟ ਮਹਿਰਾਜ ਦੀ ਟੀਮ ਦੇ।